ਤੁਸੀਂ ਦੇਖ ਰਹੇ ਹੋ DainikSavera TV। ਬਟਾਲੇ ਦੀ ਸਾਫ਼ ਸਫਾਈ ਨੂੰ ਲੈ ਕੇ ਬਟਾਲਾ ਦੇ ਕਮਿਸ਼ਨਰ ਜਿਹੜੇ ਆ ਖੁਦ ਇਸ ਸੜਕ ਦਾ ਜਿਹੜਾ ਉਹ ਆਪ ਨਿਰੀਖਣ ਕਰ ਰਹੇ ਆ ਤੇ ਆਓ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਜਿੱਥੇ ਕਿ ਸਫਾਈ ਕਰਮਚਾਰੀ ਜਿਹੜੇ ਆ ਉਹ ਸਫਾਈ ਕਰ ਰਹੇ ਆ ਸੜਕ ਦੇ ਬਿਲਕੁਲ, ਜਿੱਥੇ ਵੇਖਿਆ ਜਾ ਸਕਦਾ ਵਾ ਕਿ ਵਾਹਨ ਲੱਗੇ ਹੁੰਦੇ ਨੇ ਜਾਂ ਸੜਕ ਦੇ ਉਸ ਜਗ੍ਹਾ ਦੇ ਉੱਤੇ ਜਿੱਥੇ ਸਫਾਈ ਨਹੀਂ ਕੀਤੀ ਜਾਂਦੀ, ਵਾਹਨਾਂ ਨੂੰ ਸਾਈਡ ਤੇ ਕਰਵਾ ਕੇ ਤੇ ਉਹ ਪੂਰੀ ਤਰ੍ਹਾਂ ਸਫਾਈ ਜਿਹੜੀ ਕਰਵਾਈ ਜਾ ਰਹੀ ਆ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਜਿਹੜਾ ਸਫਾਈ ਮੁਹਿੰਮ ਆ ਇਹ ਲਗਾਤਾਰ ਜਾਰੀ ਰਹੇਗਾ ਤੇ ਵੱਖ-ਵੱਖ ਸੜਕਾਂ ਇੱਕ ਨੂੰ ਟਾਰਗੇਟ ਬਣਾ ਕੇ ਉਸ ਸੜਕ ਨੂੰ ਪੂਰੀ ਤਰ੍ਹਾਂ ਸਾਫ਼ ਕਰਕੇ ਉਸ ਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਨੂੰ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਕੀਤਾ ਜਾਏਗਾ।
ਹਾਂਜੀ, ਅੱਜ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ ਤੋਂ ਆਫਿਸ ਤੋਂ ਸ਼ੁਰੂ ਕਰਕੇ ਬਾਈਪਾਸ ਤੱਕ ਜਾ ਰਹੇ ਹਾਂ, ਇੱਕ ਰੋਡ ਨੂੰ ਕਵਰ ਕਰ ਰਹੇ ਹਾਂ ਤੇ ਸਟਾਫ ਨੂੰ ਵੀ ਮੋਟੀਵੇਟ ਕੀਤਾ ਹੈ, ਲੋਕਾਂ ਨੂੰ ਵੀ ਇੱਕ ਸੰਦੇਸ਼ ਜਾਏਗਾ ਕਿ ਸਫਾਈ ਰੱਖਣੀ ਚਾਹੀਦੀ ਹੈ ਤੇ ਇਹੀ ਸਾਡਾ ਪਰਪਸ ਹੈ। ਅੱਜ ਅਸੀਂ ਇਸ ਰੋਡ ਨੂੰ ਕਵਰ ਕੀਤਾ ਹੈ ਤੇ ਇੱਦਾਂ ਹੀ ਵਾਰੀ-ਵਾਰੀ ਕਰਕੇ ਬਾਕੀ ਰੋਡਸ ਨੂੰ ਕਵਰ ਕਰਾਂਗੇ ਤੇ ਸ਼ਹਿਰ ਨੂੰ ਸਾਫ਼ ਰੱਖਣ ਦੀ ਕੋਸ਼ਿਸ਼ ਕਰਾਂਗੇ ਪੂਰਾ। ਇਹੀ ਸਾਡਾ ਉਪਰਾਲਾ ਹੈ।
ਕੁਝ ਜਗ੍ਹਾ ਤੇ ਦੇਖਿਆ ਗਿਆ ਕਿ ਢੇਰ ਬਹੁਤ ਸਾਰੇ ਜਿਹੜੇ ਉਹ ਲੱਗੇ ਹੋਏ ਆ ਕੂੜੇ ਦੇ, ਤੇ ਉਹਨਾਂ ਵਾਸਤੇ ਕੋਈ ਵਿਸ਼ੇਸ਼ ਮੁਹਿੰਮ ਸਾਰੀ ਚਲਾਈ ਜਾ ਰਹੀ ਹੈ?
ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਮੁਹਿੰਮ ਚਲਾਈ ਆ। ਤੁਹਾਡੇ ਸਾਹਮਣੇ ਦੇਖੋ, ਟਰਾਲੀ ਤੇ ਸਾਰਾ ਸਟਾਫ ਲੱਗਿਆ ਹੋਇਆ ਤੇ ਮੈਂ ਖੁਦ ਨਾਲ ਹੈ, ਮੇਰਾ ਸਟਾਫ ਸਾਰਾ ਨਾਲ ਹੈ। ਪਰਪਸ ਸਾਡਾ ਇਹੀ ਹੈ ਕਿ ਸ਼ਹਿਰ ਨੂੰ ਸਾਫ਼ ਰੱਖਿਆ ਜਾਏ ਔਰ ਸਾਰੀ ਟੀਮ ਨੂੰ, ਸਾਰੇ ਸਫਾਈ ਸੇਵਾਦਾਰਾਂ ਨੂੰ ਨਾਲ ਲੈ ਕੇ ਜਿਹੜਾ ਅਸੀਂ ਨਿਕਲੇ ਹਾਂ ਤੇ ਇੱਕ ਬੇਸਿਕਲੀ ਜਾਗਰੂਕਤਾ ਅਭਿਆਨ ਵੀ ਹੈ ਤੇ ਪਲੱਸ ਇੱਕ ਉਪਰਾਲਾ ਹੈ ਸ਼ਹਿਰ ਨੂੰ ਸਾਫ਼ ਰੱਖਣ ਦਾ।
ਸਰ, ਜਿਹੜੀ ਇਨਕਰੋਚਮੈਂਟ ਉਹ ਵੀ ਸਹੀ ਕਰਾਏ ਜਾ ਰਹੇ ਸੀ?
ਹਾਂਜੀ, ਉਹ ਵੀ ਨਾਲ ਨਾਲ ਬੇਨਤੀ ਕਰ ਰਹੇ ਹਾਂ, ਪਰ ਸਾਡਾ ਮੇਨ ਜਿਹੜਾ ਉਪਰਾਲਾ ਅੱਜ ਸਿਰਫ ਸਫਾਈ ਹੈ ਪਹਿਲਾਂ ਤਾਂ। ਉਸ ਤੋਂ ਬਾਅਦ ਅਸੀਂ ਇਨਕਰੋਚਮੈਂਟ ਤੇ ਵੀ ਆਵਾਂਗੇ ਔਰ ਸਟੈਪ ਬਾਈ ਸਟੈਪ ਸਾਰੀ ਚੀਜ਼ਾਂ ਨੂੰ ਅਸੀਂ ਠੀਕ ਕਰਾਂਗੇ।
ਸਰ, ਕਿਹੜੇ ਕਿਹੜੇ ਮਹਿਕਮੇ ਨੂੰ ਲੈ ਕੇ ਨਾਲ ਚੱਲ ਰਹੇ?
ਮੇਰੇ ਮਿਊਨਿਸਪਲ ਕਾਰਪੋਰੇਸ਼ਨ, ਮੈਂ as a municipal corporation commissioner ਤੇ ਮੇਰੇ ਨਾਲ ਸਾਰਾ ਕਾਰਪੋਰੇਸ਼ਨ ਦਾ ਸਟਾਫ ਹੈ ਤੇ ਆਪਣੇ ਸਫਾਈ ਕਰਮਚਾਰੀ ਹੈ ਸਾਰੇ ਕਾਰਪੋਰੇਸ਼ਨ ਦੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਮਿਸ਼ਨ 'ਚ ਕਾਮਯਾਬ ਹੋਵਾਂਗੇ।
ਸਰ, ਲੋਕਾਂ ਦਾ ਕਿੱਦਾਂ ਦਾ ਸਹਿਯੋਗ ਮਿਲਦਾ?
ਲੋਕੀ ਅੱਛਾ ਪੋਜ਼ਿਟਿਵ ਰਿਸਪੌਂਸ ਹੈ। ਲੋਕਾਂ ਨੂੰ ਵੀ ਅਸੀਂ ਇਹੀ ਲੋਕਾਂ 'ਚ ਸੰਦੇਸ਼ ਦੇਣਾ ਹੈ ਕਿ ਜਿਹੜੀ ਸਫਾਈ ਹੈ ਉਹ ਸਾਰਿਆਂ ਦੀ ਜ਼ਿੰਮੇਵਾਰੀ ਹੈ। ਸਾਰੇ ਜਣੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਣ ਤੇ ਸ਼ਹਿਰ ਨੂੰ ਜ਼ਿਆਦਾ ਖੂਬਸੂਰਤ ਬਣਾਇਆ ਜਾ ਸਕਦਾ ਹੈ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਕੁਮਾਰ, ਬਟਾਲਾ, ਗੁਰਦਾਸਪੁਰ।